Welcome to Khanna news live. ਅੱਜ ਅਸੀਂ ਖੜ੍ਹੇ ਹਾਂ ਵਿਸ਼ਵਕਰਮਾ ਮੰਦਰ ਖੰਨਾ ਦੇ ਵਿੱਚ। ਵਿਸ਼ਵਕਰਮਾ ਮੰਦਰ ਦੇ ਵਿੱਚ ਮੂਰਤੀ ਸਥਾਪਨਾ ਦਿਵਸ ਜਿਹੜਾ ਸੀ ਅੱਜ 10ਵਾਂ ਮੂਰਤੀ ਸਥਾਪਨਾ ਦਿਵਸ 2014 ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦੀ ਮੂਰਤੀ ਹੈ ਜਿਹੜੀ ਨਵਾਂ ਮੰਦਰ ਦਾ ਨਿਰਮਾਣ ਕੀਤਾ ਗਿਆ ਸੀ, ਨਵ ਨਿਰਮਾਣ ਕੀਤਾ ਗਿਆ ਸੀ, ਉਹਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦੀ ਮੂਰਤੀ ਜਿਹੜੀ ਹੇਠਾਂ ਬਿਰਾਜਮਾਨ ਹੋਏ ਸੀ ਬਾਬਾ ਵਿਸ਼ਵਕਰਮਾ ਜੀ, ਉਸ ਸੰਬੰਧ ਵਿੱਚ ਮੂਰਤੀ ਸਥਾਪਨਾ ਦਿਵਸ ਦੇ ਸੰਬੰਧ ਵਿੱਚ ਅੱਜ ਝੰਡੇ ਦੀ ਰਸਮ ਜਿਹੜੀ ਅਦਾ ਕੀਤੀ ਆ ਚੇਅਰਮੈਨ ਹਰਜੀਤ ਸਿੰਘ ਜੀ ਨੇ ਕੀਤੀ ਆ। ਉਹ ਗੱਲ ਕਰਦੇ ਆ। ਚੇਅਰਮੈਨ ਸਾਹਿਬ, ਅੱਜ ਜਿਹੜਾ ਫੰਕਸ਼ਨ ਸੀ, ਕੀ ਕਹਿਣਾ ਜੀ ਅੱਜ ਦੇ ਫੰਕਸ਼ਨ ਤੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਮੌਕੇ ਮੌਕੇ 'ਤੇ ਆ ਕੇ ਸਾਡੀ ਆਵਾਜ਼ ਸਾਰੇ ਸ਼ਹਿਰ 'ਚ, ਸਾਰੇ ਮੁਲਕ 'ਚ ਪਹੁੰਚਾਈ ਹੈ ਅਤੇ ਸਾਡਾ ਇਹ 10ਵਾਂ ਮੂਰਤੀ ਸਥਾਪਨਾ ਦੇ ਥੱਲੇ ਅਸੀਂ ਮਨਾਇਆ ਹੈ ਅਤੇ ਵਾਹਿਗੁਰੂ ਦੀ ਕਿਰਪਾ ਹੈ, ਮਾਲਕ ਦੀ, ਬਾਬੇ ਦੀ, ਅਤੇ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ ਬਖਸ਼ੇ ਅਤੇ ਸਾਰਿਆਂ ਦਾ ਧੰਨਵਾਦ ਆਉਣ 'ਤੇ ਪਹੁੰਚਣ ਦਾ।
ਚੇਅਰਮੈਨ ਸਾਹਿਬ ਨੇ ਦੱਸਿਆ ਵੀ ਇਹ ਫੰਕਸ਼ਨ ਜਿਹੜਾ ਪਿਛਲੇ ਹਰੇਕ ਸਾਲ ਤੋਂ ਹੁੰਦਾ। ਉਹ ਰਾਮਗੜ੍ਹੀਆ ਆਰਗੇਨਾਈਜੇਸ਼ਨ ਤੇ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਸਭਾ ਦੇ ਪ੍ਰਧਾਨ ਭੁਪਿੰਦਰ ਸਿੰਘ ਸੋਹਣ ਨਾਲ ਜਿਹੜੀ ਅੱਜ ਦੇ ਫੰਕਸ਼ਨ ਬਾਰੇ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਅੱਜ ਖੰਨੇ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਜੀ ਦਾ 10ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਆਪ ਸਾਰਿਆਂ ਨੂੰ, ਬਾਬਾ ਵਿਸ਼ਵਕਰਮਾ ਵਾਸੀਆਂ ਨੂੰ, ਪੂਰੇ ਜਗਤ ਵਾਸੀਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਮੂਰਤੀ ਸਥਾਪਨਾ ਦੀ ਲੱਖ ਲੱਖ ਵਧਾਈ ਹੋਵੇ। ਮਹਾਰਾਜ ਬਾਬਾ ਵਿਸ਼ਵਕਰਮਾ ਜੀ ਮਹਾਰਾਜ ਆਪ ਸਾਰਿਆਂ ਤੇ ਕਿਰਪਾ ਰੱਖਣ, ਤੰਦਰੁਸਤੀਆਂ ਬਖਸ਼ਣ, ਸਾਰਿਆਂ ਦੇ ਕਾਰੋਬਾਰ 'ਚ ਬਰਕਤਾਂ ਪਾਉਣ। ਸੋ ਆਪ ਸਾਰਿਆਂ ਨੂੰ ਇੱਥੇ ਪਹੁੰਚਣ ਦੇ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸਮਾਗਮ ਬਾਰੇ ਜਿਹੜੀ ਮੂਰਤੀ ਸਥਾਪਨਾ ਦਿਵਸ ਹੈ 10ਵਾਂ ਦਿਵਸ ਹੈ, ਉਹਦੇ ਸੰਬੰਧ ਵਿੱਚ ਆਓ ਗੱਲ ਕਰਦੇ ਹਾਂ ਭਵਨ ਸਭਾ ਦੇ ਪ੍ਰਧਾਨ ਬਲਵਿੰਦਰ ਸਿੰਘ ਸੌਂਦ ਜੀ ਨਾਲ। ਬਲਵਿੰਦਰ ਸੌਂਦ ਜੀ, ਅੱਜ ਦਾ ਜਿਹੜਾ ਫੰਕਸ਼ਨ ਸੀਗਾ, ਕੀ ਕਹਿਣਾ ਜੀ ਤੁਹਾਡੇ ਸੰਗਤ ਨੂੰ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬਲਵਿੰਦਰ ਸਿੰਘ ਸੋਨ। ਅੱਜ ਮੂਰਤੀ ਸਥਾਪਨਾ ਦਿਵਸ ਹਰੇਕ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ। ਮੈਂ ਆਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਅਤੇ ਆਪਣੀ ਮੰਦਰ ਕਮੇਟੀ, ਵਿਸ਼ਵਕਰਮਾ ਭਵਨ ਕਮੇਟੀ, ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਬੋਲ ਸ਼੍ਰੀ ਵਿਸ਼ਵਕਰਮਾ ਮਹਾਰਾਜ ਕੀ ਜੈ।
ਰਣਦੀਪ ਜੀ, ਅੱਜ ਵਿਸ਼ਵਕਰਮਾ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਦਿਵਸ ਸੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਜੀ? ਸੰਗਤ ਵੀ ਆ ਪਹੁੰਚੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਲਾਈਫ ਕੋਚ ਰਣਦੀਪ ਸਿੰਘ। ਅੱਜ ਮੂਰਤੀ ਸਥਾਪਨਾ ਦਿਵਸ ਸੀਗਾ ਵਿਸ਼ਵਕਰਮਾ ਮੰਦਿਰ ਖੰਨੇ ਦੇ ਵਿੱਚ।
ਇਹਨਾਂ ਨੇ ਇਨਵਾਈਟ ਕਰਿਆ ਸੀਗਾ ਵੀ ਥੋੜ੍ਹਾ ਜਿਹਾ ਪਰਮਾਤਮਾ ਦੀ ਸਿਫਤ ਸਲਾਹ ਬਾਰੇ ਦੱਸੋ ਤੇ ਇਹ ਸਮਝਾਓ ਵੀ ਜ਼ਿੰਦਗੀ ਕਿੰਨੀ ਖੂਬਸੂਰਤ ਹੈ। ਉਹਦੇ ਉੱਤੇ ਆਪਾਂ 15-20 ਮਿੰਟ ਦਾ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਇੱਕ ਲੈਕਚਰ ਹੋਇਆ ਤੇ ਬਜ਼ੁਰਗ ਅੰਕਲਾਂ ਤੋਂ ਬਹੁਤ ਵਧੀਆ ਆਸ਼ੀਰਵਾਦ ਮਿਲਿਆ ਤੇ ਦੁਆਵਾਂ ਮਿਲੀਆਂ। ਤੇ ਇਹ ਕਹਿ ਰਹੇ ਆ ਕਮੇਟੀ ਵਾਲੇ ਵੀ ਅੱਗੇ ਨੂੰ ਜਦ ਵੀ ਕੋਈ ਇਵੈਂਟ ਹੋਊਗਾ, ਅਸੀਂ ਇਸ ਤਰ੍ਹਾਂ ਦਾ ਇਵੈਂਟ ਜ਼ਰੂਰ ਆਰਗੇਨਾਈਜ਼ ਕਰਾਂਗੇ ਜਿੱਥੇ ਉਹਨਾਂ ਦੀ ਕਾਉਂਸਲਿੰਗ ਹੋ ਸਕੇ। ਕਾਉਂਸਲਿੰਗ ਹੈਗੀ ਮਨ ਦੇ ਤੌਰ ਦੇ ਉੱਤੇ। ਤੇ ਮੈਂ ਸਾਰਿਆਂ ਨੂੰ ਕਹਿੰਦਾ ਪੋਜ਼ੀਟਿਵ ਰਹੋ, ਚੜ੍ਹਦੀ ਕਲਾ 'ਚ ਰਹੋ, ਨੈਗੇਟਿਵ ਨਾ ਹੋਇਆ ਕਰੋ, ਘਬਰਾਇਆ ਨਾ ਕਰੋ ਹਾਲਾਤਾਂ ਤੋਂ। ਇਹ ਚੜ੍ਹਦੇ ਸੂਰਜ ਵਾਂਗ ਡੁੱਬ ਗਿਆ, ਚੜ੍ਹ ਗਿਆ, ਡੁੱਬ ਗਿਆ, ਚੜ੍ਹ ਗਿਆ। ਤੁਹਾਡੀ ਚੜ੍ਹਦੀ ਕਲਾ ਹੋਣੀ ਹੈ ਤੇ ਹੋਣੀ ਹੋਈ ਹੈ ਜੇ ਤੁਸੀਂ ਮਾਨਸਿਕ ਤੌਰ 'ਤੇ ਪੋਜ਼ੀਟਿਵ ਹੋ। ਜੇ ਮਾੜਾ ਜਿਹਾ ਵੀ ਨੈਗੇਟਿਵ ਹੁੰਦੇ ਆ, ਆਪਣੇ ਦੋਸਤ ਮਿੱਤਰ ਨਾਲ ਗੱਲਬਾਤ ਕਰੋ, ਤੁਸੀਂ ਮੇਰੇ ਕੋਲ ਆਓ ਸਿੱਧਾ, ਆਪਾਂ ਗੱਲਬਾਤ ਕਰਾਂਗੇ ਤੇ ਆਪਾਂ ਤੁਹਾਨੂੰ ਹਮੇਸ਼ਾ ਲਈ ਚੜ੍ਹਦੀ ਕਲਾ ਵਿੱਚ ਰੱਖਾਂਗੇ। Thank you very much and God bless you.
ਭਵਨ ਸਭਾ ਦੇ ਵਿਸ਼ਵਕਰਮਾ ਮੰਦਿਰ ਕਮੇਟੀ ਦੇ ਸੈਕਟਰੀ ਜਿਹੜੇ ਆਈ ਸੰਗਤ ਨਾਲ ਸੰਗਤ ਦਾ ਧੰਨਵਾਦ ਵੀ ਕਰਨਗੇ ਤੇ ਕੀ ਕਹਿਣਾ ਜੀ?
ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ। ਅੱਜ ਆਪਾਂ ਸਾਰੇ ਖੰਨਾ ਨਿਵਾਸੀ ਬਾਬਾ ਵਿਸ਼ਵਕਰਮਾ ਜੀ ਦਾ 10ਵਾਂ ਮੂਰਤੀ ਸਥਾਪਨਾ ਦਿਵਸ ਮਨਾ ਰਹੇ ਹਾਂ। ਆਈ ਸੰਗਤ ਦਾ ਬਾਬਾ ਵਿਸ਼ਵਕਰਮਾ ਮੂਰਤੀ ਸਥਾਪਨਾ ਦਾ ਬਹੁਤ ਧੰਨਵਾਦ। ਬਾਬਾ ਜੀ ਸਭ ਨੂੰ ਖੁਸ਼ੀਆਂ ਬਖਸ਼ਣ, ਕੰਮ ਕਾਰ ਬਰਕਤਾਂ ਪਾਉਣ, ਕੰਮਾਂ ਕਾਰ ਵਾਧੇ ਪਾਉਣ। ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ।
ਇਹ ਸੀ ਰਜਿੰਦਰ ਆਪਣੇ ਸੋਹਲ ਜੀ, ਉਹਨਾਂ ਨੇ ਸਾਰੀ ਸੰਗਤ ਦਾ ਧੰਨਵਾਦ ਕੀਤਾ। ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE।
ਹੋਵੇ ਤਾਂ ਇੱਕ ਦਿਨ ਪਹਿਲਾਂ ਸੋਚਣਾ ਪੈਂਦਾ ਸੀਗਾ, ਪਰ ਦੁਨੀਆ ਨੂੰ ਨਹੀਂ ਪਤਾ ਸੀ। ਉਹਨਾਂ ਦੇ ਨਾ ਮੱਥੇ ਤੇ ਕਦੇ ਮੈਂ ਸ਼ਿਕਨ ਨਹੀਂ ਵੇਖੀ ਇਸ ਚੀਜ਼ ਦੀ। ਪੌੜੇ ਲਿਆਏ ਉਹਨਾਂ ਪੈਸਿਆਂ ਦੇ, ਤੇ ਉਹ ਹਾਲਾਤਾਂ ਦੇ ਵਿੱਚ ਵੀ ਮੇਰੇ ਫਾਦਰ ਕਹਿੰਦੇ ਵੀ ਸਿਮਰਨ ਵਧਾਓ, ਕਿਉਂਕਿ ਉਹਨਾਂ ਨੇ ਬਾਣੀ ਨੂੰ ਪੀਤਾ ਹੋਇਆ ਸੀ, ਗੁਰਬਾਣੀ ਨੂੰ। ਸਵੇਰੇ 4 ਵਜੇ ਉੱਠ ਕੇ ਉਹ 35 ਮਿੰਟਾਂ 'ਚ ਸੁਖਮਨੀ ਸਾਹਿਬ ਦਾ ਪਾਠ ਨਹੀਂ ਖਤਮ ਕਰਦੇ ਸੀ। ਉਹ 7 ਮਿੰਟ ਜਪਜੀ ਸਾਹਿਬ ਨੂੰ ਨਹੀਂ ਲਾਉਂਦੇ ਸੀਗੇ। ਉਹ ਸਵੇਰੇ ਉੱਠਦੇ ਸੀਗੇ, 2 ਅਸ਼ਟਪਦੀਆਂ ਪੜ੍ਹਨੀਆਂ, ਫਿਰ ਸਮਝਣੀਆਂ। ਤੇ ਆਖਰੀ ਸਾਹ ਤੱਕ ਇੱਕੋ ਸ਼ਬਦ ਨਿਕਲਦਾ ਸੀ, ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ। ਅਸਲ ਦੇ ਵਿੱਚ ਆਪਾਂ ਸਾਰਿਆਂ ਦੀ ਖੁਰਾਕ ਧਿਆਨ ਹੈ, ਨਾਮ ਹੈ, ਜਿੱਥੋਂ ਅਸੀਂ ਬਹੁਤ ਕੋਸਾਂ ਦੂਰ ਚਲੇ ਗਏ। ਮੇਰੇ ਬਜ਼ੁਰਗ ਦਾਦਾ ਜੀ ਸਰਦਾਰ ਜੇਠਾ ਸਿੰਘ ਪਨੇਸਰ ਦੁਨੀਆ ਤੇ ਨਹੀਂ ਹੈਗੇ। ਜਦੋਂ ਉਹ ਸੀਗੇ ਉਦੋਂ ਉਹਨਾਂ ਕੋਲ 3 ਮਿੱਲਾਂ ਵੀ ਹੁੰਦੀਆਂ ਸੀ, ਲੱਕੜ ਦਾ ਕਾਰਖਾਨਾ ਵੀ ਸੀ, ਆਪਦੇ ਤਿੰਨਾਂ ਮੁੰਡਿਆਂ ਦੀ ਕੋਠੀਆਂ ਵੀ ਸੀਗੀਆਂ। ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਦੋਨਾਂ ਬੇਟਿਆਂ ਦੀ ਡੈਥ ਹੋ ਗਈ।